ਵੜਿੰਗ ਸਾਹਿਬ, ਸਾਨੂੰ ਬੜਾ ਦੁੱਖ ਲੱਗਿਆ ਤੁਸੀਂ ਨੇ ਜਿਹੜਾ ਆਹ ਬਿਆਨ ਦਿੱਤਾ ਨਾ, ਸਾਨੂੰ ਬੜਾ ਸਮਾਜ 'ਚ ਬੜਾ ਰੋਸ ਹੈ ਇਸ ਚੀਜ਼ ਦਾ।
ਬ੍ਰਦਰ, ਤੁਸੀਂ ਮੇਰਾ ਬਿਆਨ ਤਾਂ ਪਹਿਲਾਂ ਪੜ੍ਹੋ ਕੀ ਹੈ।
ਨਹੀਂ, ਤੁਸੀਂ ਨੇ ਰੰਗ ਤੇ ਟਿੱਪਣੀ ਕੀਤੀ ਆ ਵੜਿੰਗ ਸਾਹਿਬ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਵਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ,
ਮੈਂ ਕੀ ਕਿਹਾ? ਮੈਂ ਕਿਹਾ ਕਾਂਗਰਸ ਕਿਸੇ ਪਾਰਟੀ ਦੇ ਕਿਸੇ ਵਿਅਕਤੀ ਨਾਲ ਭੇਦਭਾਵ ਨਹੀਂ ਰੱਖਦੀ ਸੀ, ਨਾ ਰੰਗ ਦਾ ਨਾ ਜਾਤੀ ਦਾ, ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਿਠਾਉਂਦੀ ਸੀ।
ਲੋਕਾਂ ਨੇ ਕਹਿਤਾ ਕਿ ਬੂਟਾ ਸਿੰਘ ਜੀ ਬਾਰੇ ਤੁਸੀਂ ਅਪਮਾਨਜਨਕ ਸ਼ਬਦ ਬੋਲੇ ਹੈ ਜਾਂ ਕੋਈ ਹੋਰ ਗੱਲ ਦਾ ਵਰਣਨ ਕੀਤਾ ਹੈ। ਮੇਰਾ ਕੋਈ ਇਹ ਕਹਿਣ ਦਾ ਮਤਲਬ ਨਹੀਂ ਸੀਗਾ। ਇਹ ਆਊਟ ਆਫ ਕੰਟੈਕਸਟ ਕਹਾਣੀ ਬਣਾਈ ਜਾ ਰਹੀ ਹੈ।
ਕਾਂਗਰਸ ਪਾਰਟੀ ਨੇ ਨਹੀਂ ਉਹ ਅਹੁਦੇ ਤੇ ਬਿਠਾਇਆ, ਉਹਦੇ ਅੰਦਰ ਕੁਆਲਿਟੀ ਸੀ, ਉਹ ਖੁਦ ਐਜੂਕੇਟਡ ਸੀ, ਪੀ ਐਚ ਡੀ ਕੀਤੀ ਹੋਈ ਆ, ਅੱਠ ਵਾਰੀ ਦਾ ਐਮ ਪੀ ਰਿਹਾ, ਉਹ ਗਵਰਨਰ ਦੇ ਅਹੁਦੇ ਤੇ ਬੈਠਿਆ। ਪਰ ਸਾਨੂੰ ਦੁੱਖ ਲੱਗਿਆ ਕਿ ਤੁਸੀਂ ਪੱਠੇ ਪਾਉਣ ਵਾਲਾ ਕਹਿ ਰਹੇ ਹੋ ਉਹਨੂੰ।
ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ।
ਸਰਦਾਰ ਬੂਟਾ ਸਿੰਘ ਜੀ ਬਾਰੇ ਉਹਨਾਂ ਦਾ ਪਿਛੋਕੜ ਨੂੰ ਦੱਸਦੇ ਹੋਏ ਇਸ ਤਰੀਕੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੀ ਇੱਕ ਜਾਤੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਕੋਟ ਕੀਤਾ ਆ ਕਿ ਉਹਦੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੇ ਮਾਣ ਸਨਮਾਨ ਨੂੰ, ਖਾਸ ਤੌਰ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਮਾਣ ਸਨਮਾਨ ਨੂੰ ਠੇਸ ਪੁੱਜੀ ਆ।
ਪੱਠੇ ਪਾਉਣ ਵਾਲਾ ਤਾਂ ਬ੍ਰਦਰ ਅਸੀਂ ਵੀ ਪੱਠੇ ਪਾਏ ਆ, ਮੈਂ ਇਹ ਵੀ ਕਹਿਣਾ। ਆਪਾਂ ਇਹ ਕਿਹਾ ਮੈਨੂੰ ਇਸ ਬਾਰੇ ਪਤਾ ਨਹੀਂ ਸੀਗਾ, ਔਰ ਉਸ ਤੋਂ ਬਾਅਦ ਮੈਂ ਸਮਾਂ ਦੀ ਉਹਨਾਂ ਨੂੰ ਵਿਕੀਪੀਡੀਆ ਤੇ ਵੇਖਿਆ ਤੇ ਉਹ ਸਾਰੀਆਂ ਗੱਲਾਂ ਇਹ ਵੀ ਬੋਲਿਆ, ਮੈਂ ਨਾਲ ਸੁਣਿਆ ਹੋਣਾ ਵੀ ਜਿੰਨਾ ਸਰਦਾਰ ਬੂਟਾ ਸਿੰਘ ਪੜ੍ਹੇ ਲਿਖੇ ਸੀ ਉਹਨਾਂ ਤਾਂ ਮੈਂ ਵੀ ਨਹੀਂ ਪੜ੍ਹਿਆ।
ਜਦੋਂ ਕਿਸੇ ਅਹੁਦੇ ਤੇ ਬੰਦਾ ਚਲਿਆ ਜਾਂਦਾ, ਉਹ ਜਾਤੀ ਤੌਰ ਤੇ ਜਾਂਦਾ ਹੈ।
ਤੁਸੀਂ ਨਹੀਂ ਨਹੀਂ ਮੈਂ ਜਾਤੀ ਤੌਰ ਤੇ ਬ੍ਰਦਰ ਨਾ ਕੁਛ ਕਿਹਾ ਨਾ ਮੈਂ ਕਹਿ ਸਕਦਾ।
ਮੈਂ ਪਿੰਡ
ਮੈਂ ਬਹੁਤ ਸਨਮਾਨ ਕਰਦਾ ਹਾਂ, ਬਹੁਤ ਆਦਰ ਕਰਦਾ ਸਿਰ ਝੁਕਾ ਕੇ। ਮੈਂ ਤਾਂ ਕਿਹਾ ਕਿ ਮੈਂ ਤਾਂ ਇਹੋ ਜਿਹੀ ਮਾਰਸ਼ਲ ਕੌਮ ਦੀਆਂ ਜੁੱਤੀਆਂ ਵੀ ਆਪਦੇ ਸਿਰ ਤੇ ਰੱਖ ਸਕਦਾ ਹੈ।
ਮੈਂ ਅੱਜ ਇੱਕ ਮਿੰਟ ਸੰਤ ਨਾ ਨਾ ਛਿਆਲੀ ਸੰਤਾਂ ਨਾ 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 ਇਹ ਤਾਂ ਜਾਣਬੁੱਝ ਕੇ ਗੱਲ ਬਣਾਈ ਜਾ ਰਹੀ ਹੈ।
ਸਾਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ ਵਾਰ-ਵਾਰ? ਸਾਡੇ ਸਮਾਜ ਨੂੰ ਕਿਉਂ ਟਾਰਗੇਟ ਕਰਦੇ ਹੋ? ਯਾਦ ਹੋਣਾ ਤੁਹਾਨੂੰ, ਪਹਿਲਾਂ ਵੀ ਤੁਸੀਂ ਇੱਕ ਬਖਲਾੜ ਦੇ ਵਿੱਚ ਬਿਆਨ ਦਿਆ
ਹੈਲੋ ਹੈਲੋ ਮੈਂ ਵੀ ਤੁਹਾਡਾ ਸਤਿਕਾਰ ਕਰਦਾ ਬ੍ਰਦਰ, ਨਾ ਮੈਂ ਬਖਲਾਟ 'ਚ ਕਦੇ ਬਿਆਨ ਦਿੱਤਾ, ਮੈਂ ਸਮਾਜ ਦਾ ਸਤਿਕਾਰ ਕਰਦਾ। ਮੈਂ ਇਹ ਵੀ ਕਿਹਾ ਵੀ ਸਰਦਾਰ ਬੂਟਾ ਸਿੰਘ ਦੀਆਂ ਜੁੱਤੀਆਂ ਵੀ ਮੈਂ ਸਿਰ ਤੇ ਰੱਖ ਸਕਦਾ, ਮੇਰੇ ਪਿਓਾਂ ਦਾਦਿਆਂ ਸਮਾਨ ਸੀਗਾ।
ਤੁਸੀਂ ਨੇ
ਅਗਰ ਫੇਰ ਵੀ ਮੇਰੀ ਗੱਲ ਤੋਂ ਕਿਸੇ ਦੇ ਮਨ ਨੂੰ, ਕਿਸੇ ਵਿਅਕਤੀ ਵਿਸ਼ੇਸ਼ ਨੂੰ ਕਿਸੇ ਪ੍ਰਕਾਰ ਦੀ ਠੇਸ ਪਹੁੰਚੀ ਹੈ ਤਾਂ ਮੈਂ ਉਹਦੇ ਵਾਸਤੇ ਹੱਥ ਜੋੜ ਕੇ ਮਾਫੀ ਮੰਗਦਾ
ਜਿਹੜੀ ਵੀਡੀਓ ਤੁਹਾਡੀ ਵਾਇਰਲ ਹੋਈ ਆ, ਉਹ ਤਾਂ ਲੋਕਾਂ ਦੇ ਪਬਲਿਕਲੀ ਪਲੇਸ ਤੇ ਹੋਈ ਹੈ, ਤੇ ਮਾਫੀ ਤੁਸੀਂ ਨੇ ਅੰਦਰ ਵੜ ਕੇ ਮੰਗ ਲਈ, ਤੇ ਵਾਲਮੀਕੀ ਤੀਰਥ ਜਾ ਕੇ ਮਾਫੀ ਮੰਗ ਲਓ, ਸਮਾਜ ਮਾਫ ਕਰ ਦੂਗਾ ਸ਼ਾਇਦ ਤੁਹਾਨੂੰ।
ਉਹ ਕੋਈ ਨਹੀਂ, ਵਾਲਮੀਕੀ ਤੀਰਥ ਤਾਂ ਯਾਰ ਮੈਂ ਆਏ ਵਾਰੀ ਜਾਂਦਾ ਤੇ ਹੁਣ ਵੀ ਜਾਊਂਗਾ, ਉੱਥੇ ਮਾਫੀ ਮੰਗ ਲੂੰਗਾ।
ਨਹੀਂ, ਆਏ ਵਾਰੀ ਨਹੀਂ, ਉਹ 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 ਆਸਥਾ ਨਾਲ ਜੁੜੇ ਹੋਏ ਆ।
ਉਹ
ਔਰ ਮੈਂ ਬਹੁਤ ਪਿਆਰ ਕਰਦਾ ਸਰਦਾਰ ਬੂਟਾ ਸਿੰਘ ਜੀ ਨੂੰ ਔਰ ਸਾਡੇ ਬਹੁਤ ਸਤਿਕਾਰਯੋਗ ਤਮਾਮ ਲੀਡਰ ਸਾਹਿਬਾਨਾਂ ਨੂੰ। ਮੈਂ ਕਿਹਾ ਕਿ ਮੇਰੇ ਉਹ ਪਿਤਾ ਸਮਾਨ ਸਨ।
ਤੁਸੀਂ ਮੇਰੇ ਭਰਾ ਹੋ।
ਜੀ।
ਮੈਂ ਉੱਥੇ ਵਾਲਮੀਕੀ ਤੀਰਥ ਤੇ ਵੀ ਰਾਜਕੁਮਾਰ ਵੇਰਕਾ ਜੀ ਨਾਲ ਕਿਸੇ ਵੇਲੇ ਅੱਜ ਜਾਂ ਸਵੇਰੇ ਜਾ ਆਉਂਗਾ। ਮੈਨੂੰ ਮੇਰਾ ਮੈਂ ਉੱਥੇ ਜਾਂਦਾ ਵੀ ਹੈ, ਮੇਰੀ ਆਸਥਾ ਵੀ ਹੈ, ਹਮੇਸ਼ਾ ਜਾ ਕੇ ਮੱਥਾ ਟੇਕਦਾ, ਰਾਤ ਨੂੰ ਵੀ ਜਾਂਦਾ, ਦਿਨੇ ਵੀ ਜਾਂਦਾ। ਪਰ ਮੈਨੂੰ ਤੁਸੀਂ ਹੁਕਮ ਲਾਤਾ, ਇਹ ਤੁਸੀਂ ਮੈਨੂੰ ਚੰਗੀ ਰਾਏ ਦਿੱਤੀ ਹੈ, ਮੈਂ ਇਹਦੇ ਤੇ ਜ਼ਰੂਰ ਅਮਲ ਕਰ ਦੂੰਗਾ। ਮੈਂ ਦੁਬਾਰਾ ਫੇਰ ਕਹਿੰਦਾ, ਤੁਹਾਡੇ ਮਨ ਨੂੰ ਮੈਂ ਠੇਸ ਪਹੁੰਚਾਈ ਹੋਵੇ ਕਿਸੇ ਵਿਅਕਤੀ ਨੂੰ, ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ।
ਨਹੀਂ, ਇਕੱਲੀ ਮੇਰੇ ਨੂੰ ਨਹੀਂ ਪਹੁੰਚੀ ਵੜਿੰਗ ਸਾਹਿਬ, ਮੈਂ ਦੱਸ ਰਿਹਾ ਪੂਰੇ ਸਮਾਜ ਨੂੰ ਦੁੱਖ ਲੱਗਿਆ ਇਸ ਚੀਜ਼ ਦਾ।
ਸਮਾਜ ਦੇ ਨੂੰ, ਸਮਾਜ ਦੇ ਕਿਸੇ ਵਿਅਕਤੀ ਦੀ ਮਨ ਨੂੰ ਠੇਸ।
ਅਸੀਂ ਖੁਦ ਐਸਸੀ ਕਮਿਸ਼ਨ ਨੂੰ ਵੀ ਬੇਨਤੀ ਕਰੀ ਇਸ ਸੰਬੰਧ 'ਚ।
ਜਦੋਂ ਅਸੀਂ ਇਹ ਵੀਡੀਓ ਦੇਖੀ ਆ, ਸਾਡੇ ਧਿਆਨ ਚ ਆਇਆ, ਹਾਲਾਂਕਿ ਲਿਖਤੀ ਸ਼ਿਕਾਇਤ ਵੀ ਸਾਡੇ ਕੋਲ ਆਉਣੀਆਂ ਸ਼ੁਰੂ ਹੋ ਗਈਆਂ ਇਸ ਮਾਮਲੇ ਦੇ ਵਿੱਚ। ਅਸੀਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਇਸ ਭਾਸ਼ਣ ਦਾ ਜੋ ਤਰਨਤਾਰਨ ਜਿਮਨੀ ਚੋਣ ਵਿੱਚ ਵਰਤਿਆ ਗਿਆ, ਇਹਦਾ ਸੂਮੋਟੋ ਲੈਂਦੇ ਹੋਏ ਰਿਟਰਨਿੰਗ ਅਫਸਰ ਤਰਨਤਾਰਨ ਤੋਂ ਅਸੀਂ ਇਹਦਾ ਲਿਖਤੀ ਜਵਾਬ ਕੱਲ ਮੰਗਿਆ ਆ।
ਦੇਖੋ, ਤੁਸੀਂ ਵੀ ਤੁਸੀਂ ਵੀ ਜਨਮ ਤੋਂ ਲੀਡਰ ਨਹੀਂ ਸੀਗੇ।
ਪਹਿਲੀ ਗੱਲ ਤਾਂ ਯਾਰ ਮੈਂ ਜਾਣ ਕੇ ਕੁਝ ਕਿਹਾ ਨਹੀਂ ਛੋਟੇ ਵੀਰ ਹੋਣੇ ਨੂੰ, ਤੁਸੀਂ ਵਾਰੀ-ਵਾਰੀ ਉਹਨੂੰ ਉਹੀ ਗੱਲ ਨੂੰ।
ਨਹੀਂ, ਅਸੀਂ ਨਹੀਂ ਕੀਤਾ ਜੀ, ਅਸੀਂ ਨਹੀਂ ਕੀਤਾ।
ਦੂਜੀ ਗੱਲ, ਮੈਂ ਆਪਦੀ ਮੈਂ ਸਮਾਜ ਦੀ ਬਹੁਤ ਇੱਜ਼ਤ ਕਰਦਾ, ਸਰਦਾਰ ਬੂਟਾ ਸਿੰਘ ਜੀ ਦੀ ਕਰਦਾ। ਤੁਸੀਂ ਇਹ ਤਾਂ ਨਹੀਂ ਸੁਣਿਆ ਵੀਰ ਜੀ ਵੀ ਰੰਗ ਰੇਟੇ ਗੁਰੂ ਕੇ ਬੇਟੇ ਇਨ ਗਰੀਬ ਸਿੱਖਣ ਕੋ ਦੇਹੂੰ ਪਾਤਸ਼ਾਹੀ, ਇਹ ਵੀ ਕਿਹਾ ਵੀਰ ਜੀ?
ਨਹੀਂ, ਅਸੀਂ ਸਾਰਾ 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 ਸੁਣਿਆ ਜੀ। ਗੁਰੂ ਨੇ ਤਾਂ ਜਾਤਾਂ ਪਾਤਾਂ ਖਤਮ ਕੀਤੀਆਂ ਸੀ, ਫਿਰ ਅਸੀਂ ਜਾਤ ਨਾਲ ਕਿਉਂ ਕਹਿੰਦੇ ਕਿ ਮਜ਼੍ਹਬੀ ਸੀ?
ਹਾਂ ਹਾਂ।
ਕਿਉਂ ਕਹਿੰਦੇ ਅਸੀਂ ਉਹ ਵਾਲਮੀਕੀ ਸੀ? ਤੁਸੀਂ ਕਹੋ ਵੀ ਲੀਡਰ ਸੀ ਸਾਡੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ ਬ੍ਰਦਰ।
ਸਤਿ ਸ਼੍ਰੀ ਅਕਾਲ ਵੜਿੰਗ ਸਾਹਿਬ, ਠੀਕ ਹੋ?
ਬਹੁਤ ਚੰਗੇ ਬ੍ਰਦਰ, ਤੁਸੀਂ ਦੱਸੋ?
ਵੜਿੰਗ ਸਾਹਿਬ, ਸਾਬਕਾ ਸਰਪੰਚ ਦਰਸ਼ਨ ਸਿੰਘ ਮੈਨ, ਡਿਸਟ੍ਰਿਕਟ ਪਟਿਆਲਾ, ਪੰਜਾਬ ਪ੍ਰਧਾਨ ਵਾਲਮੀਕੀ ਵਾਲਮੀਕੀ ਤੀਰਥ ਗੁਰੂ ਗਿਆਨਨਾਥ।
ਹਾਂਜੀ ਬ੍ਰਦਰ। ਜੀ ਬ੍ਰਦਰ, ਜੀ ਬ੍ਰਦਰ।
ਵੜਿੰਗ ਸਾਹਿਬ, ਸਾਨੂੰ ਬੜਾ ਦੁੱਖ ਲੱਗਿਆ ਤੁਸੀਂ ਨੇ ਜਿਹੜਾ ਆਹ ਬਿਆਨ ਦਿੱਤਾ ਨਾ, ਸਾਨੂੰ ਬੜਾ ਸਮਾਜ 'ਚ ਬੜਾ ਰੋਸ ਹੈ ਇਸ ਚੀਜ਼ ਦਾ।
ਬ੍ਰਦਰ ਤੁਸੀਂ ਮੇਰਾ ਬਿਆਨ ਤਾਂ ਪਹਿਲਾਂ ਪੜ੍ਹੋ ਕੀ ਹੈ।
ਨਹੀਂ, ਤੁਸੀਂ ਨੇ ਰੰਗ ਤੇ ਟਿੱਪਣੀ ਕੀਤੀ ਆ ਵੜਿੰਗ ਸਾਹਿਬ।
ਬ੍ਰਦਰ ਬ੍ਰਦਰ ਮੈਂ ਰੰਗ ਤੇ ਟਿੱਪਣੀ ਨਹੀਂ ਕੀਤੀ ਬ੍ਰਦਰ, ਮੈਂ ਇਹ ਦੱਸਿਆ ਵੀ ਰੰਗ ਤਾਂ ਬ੍ਰਦਰ ਜ਼ਿਮੀਂਦਾਰਾਂ ਦਾ, ਹਿੰਦੂਆਂ ਦਾ, ਹਰ ਵਿਅਕਤੀ ਦਾ ਰੰਗ ਹੈ। ਮੈਂ ਕੀ ਕਿਹਾ?
ਜੀ
ਮੈਂ ਕਿਹਾ ਕਾਂਗਰਸ ਕਿਸੇ ਪਾਰਟੀ ਦੇ ਕਿਸੇ ਵਿਅਕਤੀ ਨਾਲ ਭੇਦਭਾਵ ਨਹੀਂ ਰੱਖਦੀ ਸੀ, ਨਾ ਰੰਗ ਦਾ ਨਾ ਜਾਤੀ ਦਾ, ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਿਠਾਉਂਦੀ ਸੀ ਸਰਦਾਰ ਬੂਟਾ। ਫਿਰ ਉਹ ਤੋਂ ਬਾਅਦ ਤੁਸੀਂ ਮੇਰੀ ਦੁਬਾਰਾ ਵੇਖ ਵੀ ਲਈ ਹੋਣੀ ਹੈ ਜਿਨ੍ਹਾਂ ਨੇ ਇਦਾਂ ਕੀਤਾ। ਮੈਂ ਬ੍ਰਦਰ
ਵੜਿੰਗ ਸਾਹਿਬ, ਇੱਕ ਬੇਨ ਮੈਂ ਤੁਹਾਡੀ ਗੱਲ ਸੁਣੀ ਹੈ ਵੜਿੰਗ ਸਾਹਿਬ, ਤੁਸੀਂ ਕਾਂਗਰਸ ਪਾਰਟੀ ਨੇ ਨਹੀਂ ਉਦੋਂ ਅਹੁਦੇ ਤੇ ਬਿਠਾਇਆ, ਉਹਦੇ ਅੰਦਰ ਕੁਆਲਿਟੀ ਸੀ, ਉਹ ਖੁਦ ਐਜੂਕੇਟਡ ਸੀ, ਪੀ ਐਚ ਡੀ ਕੀਤੀ ਹੋਈ ਆ, ਅੱਠ ਵਾਰੀ ਦਾ ਐਮ ਪੀ ਰਿਹਾ, ਉਹ ਗਵਰਨਰ ਦੇ ਅਹੁਦੇ ਤੇ ਬੈਠਿਆ, ਪਰ ਸਾਨੂੰ ਦੁੱਖ ਲੱਗਿਆ ਕਿ ਤੁਸੀਂ ਪੱਠੇ ਪਾਉਣ ਵਾਲਾ ਕਹਿ ਰਹੇ ਹੋ ਉਹਨੂੰ।
ਭਾਜੀ ਮੈਨੂੰ ਪਹਿਲਾਂ ਸੁਣੋ ਮੇਰੀ ਗੱਲ, ਮੈਨੂੰ ਸਰਦਾਰ ਬੂਟਾ ਸਿੰਘ ਜੀ ਬਾਰੇ ਉਹ ਸੁਣ ਤਾਂ ਚਲੋ, ਮੈਂ ਭਾਜੀ ਤੁਹਾਨੂੰ ਇੱਕ ਹੀ ਗੱਲ ਕਹਿ ਸਕਦਾ ਕਿ ਮੈਂ ਜਦੋਂ ਇਹ ਗੱਲ, ਮੈਂ ਜਦੋਂ ਬੰਦਾ ਸ਼ੁਰੂ ਚ ਬਚਪਨ ਚ ਹੁੰਦਾ ਹੈ, ਪੱਠੇ ਪਾਉਣ ਵਾਲਾ ਤਾਂ ਬ੍ਰਦਰ ਅਸੀਂ ਵੀ ਪੱਠੇ ਪਾਏ ਆ, ਮੈਂ ਇਹ ਵੀ ਕਹਿੰਦਾ।
ਅਸੀਂ ਸਾਰੀ ਵੀਡੀਓ ਸੁਣੀ ਆ, ਸਾਡੇ ਸਮਾਜ 'ਚ ਬੜਾ ਰੋਸ ਹੈ ਇਸ ਚੀਜ਼ ਦਾ। ਜੀ ਜੀ ਜੀ
ਆਪਾਂ ਇਹ ਕਿਹਾ ਮੈਨੂੰ ਇਸ ਬਾਰੇ ਪਤਾ ਨਹੀਂ ਸੀਗਾ, ਔਰ ਉਸ ਤੋਂ ਬਾਅਦ ਮੈਂ ਸਮਾਂ ਦੀ ਉਹਨਾਂ ਨੂੰ ਵਿਕੀਪੀਡੀਆ ਤੇ ਵੇਖਿਆ ਤੇ ਉਹ ਸਾਰੀਆਂ ਗੱਲਾਂ ਇਹ ਵੀ ਬੋਲਿਆ, ਮੈਂ ਨਾਲ ਸੁਣਿਆ ਹੋਣਾ ਵੀ ਜਿੰਨਾ ਸਰਦਾਰ ਬੂਟਾ ਸਿੰਘ ਪੜ੍ਹੇ ਲਿਖੇ ਸੀ ਓਨਾ ਤਾਂ ਮੈਂ ਵੀ ਨਹੀਂ ਪੜ੍ਹਿਆ, ਇਹ ਵੀ ਕਿਹਾ।
ਵੜਿੰਗ ਸਾਹਿਬ, ਜਦੋਂ ਕਿਸੇ ਅਹੁਦੇ ਤੇ ਬੰਦਾ ਚਲਿਆ ਜਾਂਦਾ, ਉਹ ਜਾਤੀ ਤੌਰ ਤੇ ਜਾਂਦਾ ਹੈ।
ਤੁਸੀਂ ਨਹੀਂ ਨਹੀਂ ਮੈਂ ਜਾਤੀ ਤੌਰ ਤੇ ਬ੍ਰਦਰ ਨਾ ਕੁਛ ਕਿਹਾ, ਨਾ ਮੈਂ ਕਹਿ ਸਕਦਾ।
ਮੈਂ ਪਿੰਡ ਦਾ ਸਰਪੰਚ ਬਣਾਇਆ ਸੀਗਾ, ਇੱਕ ਤਰਫਾ ਜਿੱਤਿਆ ਸੀਗਾ, ਔਰ ਮੈਨੇ ਲੋਕਾਂ ਨੂੰ ਇਹੀ ਕਿਹਾ ਸੀਗਾ ਕਿ ਅੱਜ ਮੈਂ ਸਾਰੇ ਪਿੰਡ ਦਾ ਸਰਪੰਚ ਹਾਂ, ਨਾ ਕਿ ਇੱਕ ਬਰਦਰੀ ਦਾ ਸਰਪੰਚ ਹੈ।
ਮੈਂ ਤੁਹਾਨੂੰ ਨਹੀਂ ਬ੍ਰਦਰ ਬ੍ਰਦਰ ਮੈਂ ਬਰਾਦਰੀ ਵਾਲੀ ਕੋਈ ਗੱਲ ਹੀ ਨਹੀਂ ਕੀਤੀ, ਤੁਸੀਂ ਐ ਨਾ ਨਾ ਕਰੋ।
ਸਾਨੂੰ ਕਿਉਂ ਟਾਰਗੇਟ ਸਾਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਹੈ ਵਾਰ-ਵਾਰ?
ਮੈਂ ਅੱਜ ਇੱਕ ਮਿੰਟ ਸੰਤ ਨਾ ਨਾ ਛਿਆਲੀ ਸੰਤਾ ਨਾ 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 ਇਹ ਤਾਂ ਜਾਣਬੁੱਝ ਕੇ ਗੱਲ ਬਣਾਈ ਜਾ ਰਹੀ ਹੈ।
ਸਾਡੇ ਸਮਾਜ ਨੂੰ ਕਿਉਂ ਟਾਰਗੇਟ ਕਰਦੇ ਹੋ?
ਛਿਆਲੀ ਸੰਤਾਲੀ ਸਾਲਾਂ ਦੀ ਉਮਰ
ਇੱਕ ਵਾਰੀ ਪਹਿਲਾਂ ਵੀ ਵੜਿੰਗ ਸਾਹਿਬ ਤੁਹਾਡੇ ਨਾਲ ਤੁਹਾਡੇ ਨਾਲ ਮੇਰੀ ਪਹਿਲਾਂ ਵੀ ਗੱਲ ਹੋਈ ਸੀਗੀ, ਯਾਦ ਹੋਣਾ ਤੁਹਾਨੂੰ, ਪਹਿਲਾਂ ਵੀ ਤੁਸੀਂ ਇੱਕ ਬਖਲਾੜ ਦੇ ਵਿੱਚ ਬਿਆਨ ਦਿਆ ਸੀ, ਔਰ ਅਸੀਂ ਸਤਿਕਾਰ ਕਰਦੇ ਹਾਂ ਤੁਹਾਡਾ।
ਕੀ ਦੇਖੋ ਬ੍ਰਦਰ ਗੱਲ ਇਹ ਹੈ, ਹੈਲੋ ਹੈਲੋ ਮੈਂ ਵੀ ਤੁਹਾਡਾ ਸਤਿਕਾਰ ਕਰਦਾ ਬ੍ਰਦਰ, ਨਾ ਮੈਂ ਬਖਲਾਟ 'ਚ ਕਦੇ ਬਿਆਨ ਦਿੱਤਾ, ਮੈਂ ਸਮਾਜ ਦਾ ਸਤਿਕਾਰ ਕਰਦਾ। ਮੈਂ ਇਹ ਵੀ ਕਿਹਾ ਵੀ ਸਰਦਾਰ ਬੂਟਾ ਸਿੰਘ ਦੀਆਂ ਜੁੱਤੀਆਂ ਵੀ ਮੈਂ ਸਿਰ ਤੇ ਰੱਖ ਸਕਦਾ, ਮੇਰੇ ਪਿਓਾਂ ਦਾਦਿਆਂ ਸਮਾਨ ਸੀਗਾ।
ਤੁਸੀਂ ਨੇ ਬਾਅਦ ਦੇ ਵਿੱਚ ਮਾਫੀ ਮੰਗੀ, ਪਰ ਸਮਾਜ ਪਤਾ ਕੀ ਚਾਹੁੰਦਾ ਹੈ?
ਇਸ ਤੋਂ ਬਾਅਦ ਤੁਸੀਂ ਮੈਨੂੰ ਇਹ ਕਹੋਗੇ ਇਹ ਗੱਲ ਜਾਇਜ਼ ਨਹੀਂ। ਹਾਂਜੀ
ਸਮਾਜ ਕੀ ਚਾਹੁੰਦਾ ਵੜਿੰਗ ਸਾਹਿਬ? ਸਾਡੇ ਵਾਲਮੀਕੀ ਤੀਰਥ ਸਾਡਾ ਮੱਕਾ ਹੈ, ਤੇ ਤੁਸੀਂ ਨੇ ਵੀਡੀਓ ਜਿਹੜੀ ਵੀਡੀਓ ਤੁਹਾਡੀ ਵਾਇਰਲ ਹੋਈ ਆ, ਉਹ ਤਾਂ ਲੋਕਾਂ ਦੇ ਪਬਲਿਕਲੀ ਪਲੇਸ ਤੇ ਹੋਈ ਹੈ, ਤੇ ਮਾਫੀ ਤੁਸੀਂ ਨੇ ਅੰਦਰ ਵੜ ਕੇ ਮੰਗ ਲਈ, ਤੇ ਵਾਲਮੀਕੀ ਤੀਰਥ ਜਾ ਕੇ ਮਾਫੀ ਮੰਗ ਲਓ, ਸਮਾਜ ਮਾਫ ਕਰ ਦੂਗਾ ਸ਼ਾਇਦ ਤੁਹਾਨੂੰ।
ਜੀ, ਉਹ ਕੋਈ ਨਹੀਂ, ਵਾਲਮੀਕੀ ਤੀਰਥ ਤਾਂ ਯਾਰ ਮੈਂ ਆਏ ਵਾਰੀ ਜਾਂਦਾ ਤੇ ਹੁਣ ਵੀ ਜਾਊਂਗਾ, ਉੱਥੇ ਮਾਫੀ ਮੰਗ ਲੂੰਗਾ।
ਨਹੀਂ, ਆਏ ਵਾਰੀ ਨਹੀਂ, ਉਹ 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 ਆਸਥਾ ਨਾਲ ਜੁੜੇ ਹੋਏ ਆ, ਪਰ ਜੋ ਇਸ ਟਾਈਮ ਮੁੱਦਾ ਭਖਿਆ ਹੋਇਆ ਇਲੈਕਸ਼ਨ ਦੇ ਵਿੱਚ,
ਉਹ ਮੇਰੇ ਕਹਿਣ ਦਾ ਮਤਲਬ ਸੁਣੋ ਭਾਈ ਸਾਹਿਬ, ਸੁਣੋ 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 ਭਾਈ ਸਾਹਿਬ ਸੁਣੋ। ਇੱਕ ਤਾਂ ਆਪਾਂ ਵੀ ਤੁਸੀਂ ਹੁਣ ਮੈਨੂੰ ਬੁਖਲਾਟ ਫਲਾਂ, ਮੈਂ ਕਦੇ ਕੀ ਚੀਜ਼ ਬੁਖਲਾਟ 'ਚ ਨਹੀਂ ਆ ਕੇ ਕਰਦਾ, ਫॉर your information.
ਨਹੀਂ ਤੁਸੀਂ ਇੰਨਾ ਕੁਝ ਬੋਲ ਗਏ ਜੀ, ਸਾਨੂੰ ਇੰਨੀ ਗੱਲ ਵੀ ਨਹੀਂ ਅਸੀਂ ਕਹਿ ਸਕਦੇ।
ਦੂਸਰੇ ਨਾ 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 ਅਸੀਂ ਬਿਲਕੁਲ ਨਹੀਂ ਕਹਿੰਦੇ।
ਅਸੀਂ ਤੁਹਾਨੂੰ ਸਤਿਕਾਰ ਨਾਲ ਕੱਲ੍ਹ ਦੇ ਫੋਨ ਲਾ ਰਹੇ ਹਾਂ।
ਮੇਰੇ ਮੈਂ ਤੁਹਾਨੂੰ ਕਹਿਤਾ ਮੇਰੇ ਪਿਓ ਨਾ ਨਾ ਤੁਸੀਂ ਮੈਨੂੰ ਹੁਕਮ ਲਾਇਆ ਰਾਮ ਤੀਰਥ, ਇੱਕ ਮਿੰਟ ਨਹੀਂ ਨਹੀਂ ਹੁਕਮ ਵੀ ਮੰਨਦਾ ਮੈਂ, ਤੁਸੀਂ ਮੇਰੇ ਭਰਾ ਹੋ।
ਇਹ ਬੇਨਤੀ ਹੈ, ਹੁਕਮ ਨਹੀਂ, ਬੇਨਤੀ ਕਰੀਏ ਜੀ। ਜੀ।
ਮੈਂ ਉੱਥੇ ਵਾਲਮੀਕੀ ਤੀਰਥ ਤੇ ਵੀ ਰਾਜਕੁਮਾਰ ਵੇਰਕਾ ਜੀ ਨਾਲ ਕਿਸੇ ਵੇਲੇ ਅੱਜ ਜਾਂ ਸਵੇਰੇ ਜਾ ਆਉਂਗਾ। ਮੈਨੂੰ ਮੇਰਾ ਮੈਂ ਉੱਥੇ ਜਾਂਦਾ ਵੀ ਹੈ, ਮੇਰੀ ਆਸਥਾ ਵੀ ਹੈ, ਹਮੇਸ਼ਾ ਜਾ ਕੇ ਮੱਥਾ ਟੇਕਦਾ, ਰਾਤ ਨੂੰ ਵੀ ਜਾਂਦਾ, ਦਿਨੇ ਵੀ ਜਾਂਦਾ। ਪਰ ਮੈਨੂੰ ਤੁਸੀਂ ਹੁਕਮ ਲਾਤਾ, ਇਹ ਤੁਸੀਂ ਮੈਨੂੰ ਚੰਗੀ ਰਾਏ ਦਿੱਤੀ ਹੈ, ਮੈਂ ਇਹਦੇ ਤੇ ਜ਼ਰੂਰ ਅਮਲ ਕਰ ਦੂੰਗਾ, ਹੋ ਜਾਊਗਾ ਵੀਰ ਜੀ।
ਤੇ ਇੱਕ ਬੇਨਤੀ ਹੈ, ਤਰਨ ਤਾਰਨ ਦੇ ਵਿੱਚ ਆਉਣਾ ਅਸੀਂ ਨੇ, ਕਿਉਂਕਿ ਜਿਹੜੀ ਹਰਵਿੰਦਰ ਕੌਰ ਉਸਮਾ ਜੀ ਹੈ,
ਹਾਂਜੀ ਵੀਰ ਜੀ
ਤੇ ਉਹਨਾਂ ਨੇ ਚਾਰ ਸਾਲ ਦੀ ਜੇਲ੍ਹ ਕਰਾਈ ਹੈ, ਤੁਹਾਨੂੰ ਪਤਾ ਮਨਜਿੰਦਰ ਸਿੰਘ ਲਾਲਪੁਰੇ ਨੂੰ ਜੀ, ਬਾਰਾਂ ਸਾਲ ਆਪਣੀ ਲੜਾਈ ਲੜੀ ਹੈ, ਤੇ ਉਹ ਬੀਬੀ ਇਲੈਕਸ਼ਨ ਲੜ ਰਹੀ ਹੈ।
ਜੀ
ਅਸੀਂ ਉਹਦੇ ਸੰਬੰਧਿਤ ਆਉਣਾ ਸਮਾਜ ਦੇ ਆਗੂਆਂ ਨੇ, ਸਾਰੇ ਜਥੇਬੰਦੀਆਂ ਨੇ, ਤੇ ਅਸੀਂ ਮੁਲਾਕਾਤ ਵੀ ਕਰਨਾ ਚਾਹੁੰਦੇ ਹਾਂ ਤੁਹਾਡੇ ਨਾਲ ਇੱਥੇ।
ਓਕੇ ਜੀ ਬਾਈ, ਐਨੀ ਟਾਈਮ ਬਾਈ ਜੀ, ਜਦੋਂ ਮਰਜ਼ੀ ਤੁਹਾਡਾ ਫੋਨ ਆ ਗਿਆ, ਮੈਂ ਜਦੋਂ ਤੁਸੀਂ ਆਖੋਗੇ ਤੁਹਾਨੂੰ ਮਿਲ ਲੂੰਗਾ।
ਠੀਕ ਹੈ।
ਔਰ ਮੈਂ ਦੁਬਾਰਾ ਫੇਰ ਕਹਿੰਦਾ, ਤੁਹਾਡੇ ਮਨ ਨੂੰ ਮੈਂ ਠੇਸ ਪਹੁੰਚਾਈ ਹੋਵੇ ਕਿਸੇ ਵਿਅਕਤੀ ਨੂੰ, ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ।
ਨਹੀਂ, ਇਕੱਲੀ ਮੇਰੇ ਨੂੰ ਨਹੀਂ ਪਹੁੰਚੀ ਵੜਿੰਗ ਸਾਹਿਬ, ਮੈਂ ਦੱਸ ਰਿਹਾ ਪੂਰੇ ਸਮਾਜ ਨੂੰ ਦੁੱਖ ਲੱਗਿਆ ਇਸ ਚੀਜ਼ ਦਾ।
ਸਮਾਜ ਦੇ ਨੂੰ, ਸਮਾਜ ਦੇ ਕਿਸੇ ਵਿਅਕਤੀ ਦੀ ਮਨ ਨੂੰ ਠੇਸ,
ਅਸੀਂ ਖੁਦ ਐਸਸੀ ਕਮਿਸ਼ਨ ਨੂੰ ਵੀ ਬੇਨਤੀ ਕਰੀ ਹੈ ਇਸ ਸੰਬੰਧ 'ਚ
ਤੁਸੀਂ ਹੁਣ ਜਿਹੜੇ ਕਹਿੰਦੇ ਹੋ, ਚਲੋ ਭਾਜੀ ਉਹ ਐਸਸੀ ਕਮਿਸ਼ਨ ਨੇ ਮੈਨੂੰ ਨੋਟਿਸ ਕਰਤਾ, ਉਹ ਮੈਂ ਤੁਹਾਡੀ ਗੱਲ ਨੂੰ ਬੇਨਤੀ ਤੁਹਾਡੀ ਕਬੂਲ ਵੀ ਕਰ ਲਈ ਉਹਨਾਂ ਨੇ।
ਜੀ।
ਪਰ ਮੇਰੀ ਇਹ ਬੇਨਤੀ ਹੈ, ਮੈਂ ਜਾ ਕੇ ਇੱਕ ਪਾਸੇ ਤੁਸੀਂ ਮੈਨੂੰ ਕਹਿੰਦੇ ਹੋ ਉੱਥੇ ਮਾਫੀ ਮੰਗ ਲਓ, ਇੱਕ ਪਾਸੇ ਤੁਸੀਂ ਮੈਨੂੰ ਕਹਿ ਰਹੇ ਹੋ ਕਿ ਉਹ ਉੱਥੇ ਅਸੀਂ ਐਸਸੀ ਕਮਿਸ਼ਨ ਨੂੰ ਅਸੀਂ ਜਾ ਕੇ ਰਾਮ ਤੀਰਥ ਤੇ, ਵੈਸੇ ਹੀ ਮੇਰਾ ਫਰਜ਼ ਬਣਦਾ ਭਾਜੀ, ਮੈਂ ਉੱਥੇ ਜਾ ਕੇ ਹੱਥ ਜੋੜ ਕੇ ਬੇਨਤੀ ਔਰ ਮਾਫੀ ਵੀ ਮੰਗ ਲਵਾਂਗਾ।
ਜੀ।
ਨੋ ਪ੍ਰੋਬਲਮ ਭਾਜੀ, ਕੋਈ ਤੁਹਾਡਾ ਜਿਹੜਾ ਹੁਕਮ ਹੈ, ਨੋ ਪ੍ਰੋਬਲਮ।
ਵੜਿੰਗ ਸਾਹਿਬ, ਸਮਾਜ ਨੂੰ ਦੁੱਖ ਲੱਗਿਆ ਨਾ, ਅਸੀਂ ਤਾਂ ਅੱਗੇ ਕਿੰਨੀਆਂ ਕੁ ਅਸੀਂ ਤੁਹਾਨੂੰ ਕਾਲਾਂ ਕਰਦੇ ਹਾਂ, ਕਿਉਂਕਿ ਰੰਗ ਤੇ ਕਮੈਂਟ ਕੀਤਾ, ਕਿਸੇ ਦੇ ਕੱਪੜਿਆਂ ਤੇ ਕਮੈਂਟ ਕਰਨਾ, ਕਿਸੇ ਦੇ ਕੰਮ ਤੇ ਕਮੈਂਟ।
ਮੈਂ ਯਾਰ ਹੁਣ ਇੱਕ ਮਿੰਟ, ਅਲਟੀਮੇਟਲੀ ਪਹਿਲੀ ਗੱਲ
ਦੇਖੋ ਤੁਸੀਂ ਵੀ ਤੁਸੀਂ ਵੀ ਜਨਮ ਤੋਂ ਲੀਡਰ ਨਹੀਂ ਸੀਗੇ।
ਪਹਿਲੀ ਗੱਲ ਤਾਂ ਯਾਰ ਮੈਂ ਜਾਣ ਕੇ ਕੁਝ ਕਿਹਾ ਨਹੀਂ ਛੋਟੇ ਵੀਰ, ਹੁਣ ਇਹਨੂੰ ਤੁਸੀਂ ਵਾਰੀ-ਵਾਰੀ ਉਹਨੂੰ ਉਹੀ ਗੱਲ ਨੂੰ।
ਨਹੀਂ, ਅਸੀਂ ਨਹੀਂ ਕੀਤਾ ਜੀ, ਅਸੀਂ ਨਹੀਂ ਕੀਤਾ।
ਦੂਜੀ ਗੱਲ, ਮੈਂ ਆਪਦੀ ਮੈਂ ਸਮਾਜ ਦੀ ਬਹੁਤ ਇੱਜ਼ਤ ਕਰਦਾ, ਸਰਦਾਰ ਬੂਟਾ ਸਿੰਘ ਜੀ ਦੀ ਕਰਦਾ, ਮੈਂ ਤੁਹਾਡੀ ਕਰਦਾ। ਮੈਂ ਨਾਲ ਇਹ ਵੀ ਕਿਹਾ, ਤੁਸੀਂ ਇਹ ਤਾਂ ਨਹੀਂ ਸੁਣਿਆ ਵੀਰ ਜੀ ਵੀ ਰੰਗ ਰੇਟੇ ਗੁਰੂ ਕੇ ਬੇਟੇ, ਇਨ ਗਰੀਬ ਸਿੱਖਣ ਕੋ ਦੇਹੂੰ ਪਾਤਸ਼ਾਹੀ, ਇਹ ਵੀ ਕਿਹਾ ਵੀਰ ਜੀ।
ਨਹੀਂ, ਅਸੀਂ ਸਾਰਾ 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 ਸੁਣਿਆ ਜੀ। ਗੁਰੂ ਨੇ ਤਾਂ ਜਾਤਾਂ ਪਾਤਾਂ ਖਤਮ ਕੀਤੀਆਂ ਸੀ, ਫਿਰ ਅਸੀਂ ਜਾਤ ਨਾਲ ਕਿਉਂ ਕਹਿੰਦੇ ਕਿ ਮਜ਼੍ਹਬੀ ਸੀ, ਕਿਉਂ ਕਹਿੰਦੇ ਅਸੀਂ ਉਹ ਵਾਲਮੀਕੀ ਸੀ?
ਹਾਂ ਹਾਂ,
ਤੁਸੀਂ ਕਹੋ ਵੀ ਲੀਡਰ ਸੀ ਸਾਡੀ ਪਾਰਟੀ ਦਾ, ਤੇ ਰੰਗ ਤੇ ਕਮੈਂਟ, ਉਹਦੇ ਕੰਮ ਤੇ ਕਮੈਂਟ, ਸਾਨੂੰ ਦੁੱਖ ਰੰਗ ਤੇ ਕਮੈਂਟ ਕਰਿਆ ਜਿਹੜਾ ਉਹ ਤੇ ਲੱਗਿਆ ਬਹੁਤ ਜ਼ਿਆਦਾ ਟਿੱਪਣੀ ਤੇ ਤੁਹਾਡੀ ਤੇ।
ਚਲ ਚਲ ਚਲੋ ਭਾਜੀ, ਹੁਣ ਮੈਨੂੰ ਚਲੋ ਭਾਜੀ, ਮੈਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦਾ, ਇੱਕ ਵਾਰੀ ਸਮਾਜ ਤੋਂ ਵੀ ਮੰਗਦਾ, ਤੁਹਾਡੀ ਜਿਹੜੀ ਹੁਕਮ ਕੀਤਾ ਉਹ ਮੈਂ ਰਾਮ ਤੀਰਥ ਤੇ ਜਾ ਕੇ ਉੱਥੇ ਜਾ ਕੇ ਮਾਫੀ ਵੀ ਮੰਗ ਲੂੰਗਾ।
ਠੀਕ ਹੈ ਜੀ, ਠੀਕ ਹੈ,
ਠੀਕ ਹੈ ਵੀਰ ਜੀ, ਨੋ ਪ੍ਰੋਬਲਮ ਵੀਰ ਜੀ।
ਓਕੇ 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 ਓਕੇ।